ਐਕਟਿਵਾ ਐਚ ਸਮਾਰਟ ਹੈ ਮੈਮ ਨਿਊ ਮਾਡਲ ਹੈ ਇਹ ਸਮਾਰਟ ਦੀ ਗੱਲ ਕਰੀਏ ਮੈਮ ਇਹਦੇ ਵਿੱਚ ਆਪਾਂ ਨੂੰ ਅਲੋਏ ਵੀਲ ਮਿਲਣਗੇ ਜੋ ਕਿ ਇਹਦੀ ਲੁੱਕ ਅੱਛੀ ਬਣਾਉਂਦੇ ਆ ਐਂਡ ਸਟਰੋਂਗ ਹੈ ਜਦੋਂ ਆਪਾਂ ਗੱਡੀ ਚਲਾਉਂਦੇ ਹਾਂ ਉਹਦੀ ਸਟਰੋਂਗ ਫੀਲ ਆਉਂਦੀ ਹੈ ਇੱਥੋਂ ਤੁਹਾਡੀ ਗੱਡੀ ਔਨ ਹੋ ਜਾਂਦੀ ਹੈ ਔਰ ਸਾਇਲੈਂਟ ਸਟਾਰਟ ਹੈ ਗੱਡੀ ਸਟਾਰਟ ਕਰਦੇ ਆ ਸਲਫ ਦੀ ਨੋਇਜ਼ ਨਹੀਂ ਆਉਂਦੀ ਉੱਪਰ ਨੂੰ ਫਿਊਲ ਟੈਂਕ ਹੈ ਤੁਸੀਂ ਬੈਠੇ ਬੈਠੇ ਇਹਨੂੰ ਪੈਟਰੋਲ ਵੀ ਭਰਵਾ ਸਕਦੇ ਹੋ ਉੱਠਣ ਦੀ ਲੋੜ ਨਹੀਂ ਪਏਗੀ ਅਗਰ ਤੁਹਾਡਾ ਰਿਮੋਟ ਗੁੰਮ ਵੀ ਜਾਂਦਾ ਹੈ ਤਾਂ ਤੁਸੀਂ ਫਿਰ ਵੀ ਕਿਤੇ ਇਹਦੇ ਵਿੱਚ ਤੁਹਾਨੂੰ ਕੋਡ ਦਿੱਤਾ ਹੋਇਆ ਜੋ ਕਿ ਤੁਸੀਂ ਸੰਭਾਲਤੀ ਰੱਖਣਾ ਹੁੰਦਾ ਹੈ। ਅਗਰ ਤੁਹਾਡਾ ਰਿਮੋਟ ਗੁੰਮ ਵੀ ਜਾਂਦਾ ਹੈ ਤੇ ਤੁਸੀਂ ਆਪਣੀ ਐਕਟਿਵਾ ਸਟਾਰਟ ਕਰ ਸਕਦੇ ਹੋ। ਜੀ। ਉਹਦੇ ਵਿੱਚ ਫੰਕਸ਼ਨ ਹੈਗਾ ਤੁਸੀਂ ਇਹਨੂੰ ਭਰ ਕੇ ਜੋ ਇਹਦੇ ਨੋ ਅੱਖਰਾਂ ਦਾ ਕੋਡ ਹੋ ਜਾਓ ਤੁਸੀਂ ਇਹਨੂੰ ਫੀਲ ਕਰਕੇ ਆਪਣੀ ਗੱਡੀ ਲਿਜਾ ਸਕਦੇ ਹੋ। ਤੇ ਵੀ ਜਾਣਦੇ ਆ ਪਾਰਕਿੰਗ 'ਚ ਗੱਡੀ ਖੜੀ ਕਰਦੇ ਆ। ਅਗਰ ਉਹਦੀ 10 ਮੀਟਰ ਦੀ ਰੇਂਜ ਚਾਹਣੇ ਆ ਤੇ ਆਪਾਂ ਫਰਸਟ ਬਟਨ ਅਨਸਰ ਬੈਗ ਵਿੱਚ ਦਬਾਵਾਂਗੇ ਤਾਂ ਚਾਰੋਂ ਇੰਡੀਕੇਟਰ ਇਹਦੇ ਫਲੈਸ਼ ਹੋ। ਸਰ ਪਹਿਲਾਂ ਤਾਂ ਇਸ ਐਕਟਿਵਾ ਦਾ ਕਿਹੜਾ ਨਾਮ ਹੈ? ਐਕਟਿਵਾ ਐਚ ਸਮਾਰਟ ਮੈਮ ਨਿਊ ਮਾਡਲ ਹੈ ਇਹ ਜੀ ਗੱਲ ਕੀਤੀ ਜਾਵੇ ਤੁਸੀਂ ਕਿਹਾ ਸਮਾਰਟ ਤਾਂ ਇਹਦੇ ਵਿੱਚ ਕੀ ਕੀ ਸਮਾਰਟ ਚੀਜ਼ਾਂ ਨੇ ਉਸ ਬਾਰੇ ਦੱਸੋ ਸਮਾਰਟ ਦੀ ਗੱਲ ਕਰੀਏ ਮੈਮ ਇਹਦੇ ਵਿੱਚ ਆਪਾਂ ਨੂੰ ਅਲੋਏ ਵੀਲ ਮਿਲਣਗੇ ਜੋ ਕਿ ਇਹਦੀ ਲੁੱਕ ਅੱਛੀ ਬਣਾਉਂਦੇ ਆ ਐਂਡ ਸਟਰੋਂਗ ਹੈ ਜਦੋਂ ਆਪਾਂ ਗੱਡੀ ਚਲਾਉਣੀ ਉਹਦੀ ਸਟਰੋਂਗ ਫੀਲ ਆਂਦੀ ਹੈ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਇਹਦੇ ਵਿੱਚ ਕੀ ਹੈ ਸਮਾਰਟ ਦੇ ਵਿੱਚ ਜਦੋਂ ਆਪਾਂ ਇਹਨੂੰ ਨਿਊ ਮਾਡਲ ਹੈ ਚਾਬੀ ਵਾਲਾ ਕੀ ਲੈਸ ਮਾਡਲ ਇਹਨੂੰ ਕਹੇ ਦਿੰਨੇ ਆਪਾਂ ਮਤਲਬ ਕਿ ਇਸ ਦੀ ਕੀ ਵੀ ਨਹੀਂ ਹੈਗੀ ਜੀ ਇਹਨੂੰ ਤੁਸੀਂ ਇਤੋਂ ਹੀ ਲੌਂਗ ਮੋਸਟਲੀ ਕੀ ਹੈ ਪਹਿਲਾਂ ਆਪਾਂ ਨੂੰ ਚਾਬੀ ਵਗੈਰਾ ਲਾਣੀ ਪੈਂਦੀ ਸੀ ਕੀ ਲੈਸ ਮਾਡਲ ਹੈ ਇਹਨੂੰ ਪ੍ਰੈਸ ਕਰਦੇ ਹਾਂ ਇਤੋਂ ਤੁਹਾਡੀ ਗੱਡੀ ਆਨ ਹੋ ਜਾਂਦੀ ਹੈ ਔਰ ਸਾਇਲੈਂਟ ਸਟਾਰਟ ਹੈ ਗੱਡੀ ਸਟਾਰਟ ਕਰਦੇ ਹਾਂ ਸਲਫ ਦੀ ਨੌਇਜ਼ ਨਹੀਂ ਆਉਂਦੀ ਠੀਕ ਹੈ ਜੀ ਜਿਵੇਂ ਜੀ ਪਹਿਲਾਂ ਬਹੁਤ ਆਉਂਦੀ ਸੀ ਆਪਾਂ ਨੂੰ ਪਹਿਲੇ ਮਾਡਲਾਂ ਦੇ ਵਿੱਚ ਠੀਕ ਹੈ ਸਾਇਲੈਂਟ ਸਟਾਰਟ ਹੈ ਉਸ ਤੋਂ ਬਾਅਦ ਇੰਜਨ ਸਟਾਪ ਸੀ ਇਸ ਚ ਹੈ ਇਤੋਂ ਤੁਸੀਂ ਇੰਜਨ ਸਟਾਪ ਕਰ ਸਕਦੇ ਹੋ ਠੀਕ ਹੈ ਇਹਨੂੰ ਬੈਕ ਤੇ ਕਰਦੇ ਹਾਂ ਉੱਪਰ ਨੂੰ ਫਿਊਲ ਟੈਂਕ ਹੈ ਤੁਸੀਂ ਬੈਠੇ ਬੈਠੇ ਇਹਨੂੰ ਪੈਟਰੋਲ ਵੀ ਪ੍ਰਵਾਹ ਸਕਦੇ ਹੋ ਉੱਠਣ ਦੀ ਲੋੜ ਨਹੀਂ ਪਏ ਜੀ ਮਤਲਬ ਕਿ ਬਾਹਰ ਹੀ ਜਿਹੜਾ ਉਹ ਪੈਟਰੋਲ ਪ੍ਰਵਾਹਣ ਵਾਲਾ ਉਹ ਲੱਗਿਆ ਹੋਇਆਗਾ ਤੇ ਸਾਨੂੰ ਉੱਠਣ ਦੀ ਵੀ ਜਿਹੜੀ ਉਹ ਲੋੜ ਨਹੀਂ ਹੈਗੀ ਜੀ ਆ ਦੇਖੋ ਆ ਦੇਖੋ ਠੀਕ ਹੈ ਸਰ ਪਹਿਲਾਂ ਨਾਲੋਂ ਐਵਰੇਜ ਦੇ ਵਿੱਚ ਕਿੰਨਾ ਫਰਕ ਪਿਆ ਇਸ ਐਕਟਿਵਾ ਦੇ ਵਿੱਚ ਪਹਿਲਾਂ ਨਾਲੋਂ ਐਵਰੇਜ ਦੇ ਵਿੱਚ ਮੈਂ ਗੱਲ ਕਰੀਏ ਤਾਂ 10% ਮਾਈਲੇਜ ਇੰਕਰੀਜ਼ ਕੀਤੀ ਕੰਪਨੀ ਨੇ ਜੀ ਤਾਂ ਸਰ ਇੱਕ ਗੱਲ ਹੁੰਦੀ ਹੈ ਕਿ ਪਹਿਲਾਂ ਵੀ ਐਕਟਿਵ ਆਈ ਸੀਗੀ ਇਹ ਕੁਝ ਡਿਫਰੈਂਟ ਆਈ ਹੈਗੀ ਜਿਵੇਂ ਤੁਸੀਂ ਕਿਹਾ ਕਿ ਕੀ ਲੈਸ ਐਕਟਿਵ ਆ ਗਈ ਤਾਂ ਜਿਹੜਾ ਇਸ ਦਾ ਰਿਮੋਟ ਆਗਾ ਜਿੱਦਾਂ ਕਈ ਵਾਰ ਇਹ ਹੁੰਦਾ ਕਿ ਕੀ ਗੁੰਮ ਜਾਂਦੀ ਹੈਗੀ ਤਾਂ ਆਪਾਂ ਦੁਬਾਰਾ ਬਣਵਾ ਲੈਣੇ ਆ ਬਟ ਹੁਣ ਰਿਮੋਟ ਰਿਮੋਟ ਆ ਜਿਹੜਾ ਇਸ ਦਾ ਤਾਂ ਫਿਰ ਉਹਦੇ ਵਿੱਚ ਕੋਈ ਚੱਕਰ ਤਾਂ ਨਹੀਂ ਹੋਏਗਾ ਨਹੀਂ ਮੈਮ ਦੁਬਾਰਾ ਵੀ ਰਿਮੋਟ ਤੁਹਾਨੂੰ ਅਪਲਾਈ ਹੋ ਜਾਂਦਾ ਔਰ ਮਿਲ ਜਾਏਗਾ ਜੀ ਅਗਰ ਤੁਹਾਡਾ ਰਿਮੋਟ ਗੁੰਮ ਵੀ ਜਾਂਦਾ ਹੈ ਤਾਂ ਤੁਸੀਂ ਫਿਰ ਵੀ ਕਿਤੇ ਇਹਦੇ ਵਿੱਚ ਤੁਹਾਨੂੰ ਕੋਡ ਦਿੱਤਾ ਹੋਇਆ ਜੋ ਕਿ ਤੁਸੀਂ ਸੰਭਾਲ ਕੇ ਰੱਖਣਾ ਹੁੰਦਾ ਹੈ। ਅਗਰ ਤੁਹਾਡਾ ਰਿਮੋਟ ਗੁੰਮ ਵੀ ਜਾਂਦਾ ਹੈ ਤੇ ਤੁਸੀਂ ਆਪਣੀ ਐਕਟਿਵਾ ਸਟਾਰਟ ਕਰ ਸਕਦੇ ਹੋ। ਜੀ। ਉਹਦੇ ਵਿੱਚ ਫੰਕਸ਼ਨ ਹੈਗਾ ਤੁਸੀਂ ਇਹਨੂੰ ਭਰ ਕੇ ਜੋ ਇਹਦੇ ਨੋ ਅੱਖਰਾਂ ਦਾ ਕੋਡ ਹੋ ਜਾਓ ਤੁਸੀਂ ਇਹਨੂੰ ਫੀਲ ਕਰਕੇ ਆਪਣੀ ਗੱਡੀ ਲਿਜਾ ਸਕਦੇ ਹੋ 6 ਮਿੰਟ ਦੇ ਅੰਦਰ ਅੰਦਰ। ਜੀ। 6 ਮਿੰਟ ਦੇ ਅੰਦਰ ਅੰਦਰ ਜਿਹੜੀ ਅਗਰ ਸਾਡੇ ਤੋਂ ਰਿਮੋਟ ਗੁੰਮ ਵੀ ਜਾਂਦਾ ਹੈ ਤਾਂ ਵੀ ਅਸੀਂ ਆਪਣੀ ਗੱਡੀ ਹੈ ਜਿਹੜੀ ਉਹ ਚਲਾ ਸਕਦੇ ਹਾਂ ਤੇ 6 ਮਿੰਟਾਂ ਦੇ ਵਿੱਚ ਸਾਨੂੰ ਦੁਬਾਰਾ ਨਵਾਂ ਰਿਮੋਟ ਮਿਲ ਜਾਏਗਾ। ਨੀ ਰਿਮੋਟ ਨੀ ਨਵਾਂ ਮਿਲੇਗਾ ਤੁਸੀਂ ਗੱਡੀ ਸਟਾਰਟ ਕਰਕੇ ਲੈ ਕੇ ਜਾ ਸਕਦੇ ਹੋ ਰਿਮੋਟ ਤੁਹਾਡਾ ਡੀਲਰ ਤੋਂ ਹੀ ਅਪਲਾਈ ਹੋਏਗਾ ਮੀਨਸ ਜੇ ਤੁਸੀਂ ਅਮਰਜੈਂਸੀ ਤੁਹਾਡਾ ਰਿਮੋਟ ਗੁੰਮਿਆ ਹੋਇਆ ਤੁਸੀਂ ਆਪਣਾ ਨੋ ਅੱਖਰਾਂ ਦਾ ਕੋਡ ਭਰ ਕੇ ਉਥੋਂ ਜਾ ਸਕਦੇ ਹੋ ਸਰ ਇਸ ਦੇ ਵਿੱਚ ਹੋਰ ਕਿਹੜੇ-ਕਿਹੜੇ ਸਮਾਰਟ ਫੀਚਰਸ ਨੇਗੇ ਉਹਨਾਂ ਬਾਰੇ ਦੱਸੋ ਮੈਮ ਸਮਾਰਟ ਜਿੱਦਾਂ ਕਿ ਆਪਾਂ ਹੁਣ ਕਿਤੇ ਵੀ ਜਾਂਦੇ ਆ ਪਾਰਕਿੰਗ 'ਚ ਗੱਡੀ ਖੜੀ ਕਰਦੇ ਆ ਅਗਰ ਉਹਦੀ 10 ਮੀਟਰ ਦੀ ਰੇਂਜ ਚਾਹਨੇ ਆ ਤੇ ਆਪਾਂ ਫਰਸਟ ਬਟਨ ਅਨਸਰ ਬੈਗਸ ਵਿੱਚ ਦਬਾਵਾਂਗੇ ਤਾਂ ਚਾਰੋਂ ਇੰਡੀਕੇਟਰ ਇਹਦੇ ਫਲੈਸ਼ ਹੋਣਗੇ ਠੀਕ ਹੈ ਜੀ ਜਿਸ ਦੇ ਨਾਲ ਆਪਣੀ ਗੱਡੀ ਆਸ ਠੀਕ ਹੈ ਉਸ ਤੋਂ ਬਾਅਦ ਕਸਟਮਰਜ਼ ਨੂੰ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਹੈਗੀਗੀ ਉਸਨੇ ਸਿਰਫ ਆਪਣਾ ਜਿਹੜਾ ਰਿਮੋਟ ਤੋਂ ਕੰਮ ਕਰਨਾ ਹੈ ਤੇ ਗੱਡੀ ਆਪਣੇ ਆਪ ਮਿਲ ਜਾਣੀ ਜੀ ਬਿਲਕੁਲ ਹੋਰ ਕੀ ਖਾਸ ਹੈ ਸਰ ਇਹ ਦੇ ਵਿੱਚ ਮੈਮ ਇਹਦੇ ਵਿੱਚ ਤੁਹਾਨੂੰ ਫਿਊਲ ਐਫੀਸ਼ੀਐਂਟ ਟਾਇਰਸ ਮਿਲਣਗੇ ਜਿਹਦੇ ਜਿੱਦਾਂ ਜੀ ਨਾਰਮਲ ਟਾਇਰ ਦੀ ਉਹਨਾਂ ਦੀ ਕੁਆਲਿਟੀ ਨਾਲੋਂ ਥੋੜੇ ਅੱਛੇ ਨੇ ਔਰ ਬੈਟਰ ਨੇ ਸਰ ਜੀ ਗੱਲ ਕੀਤੀ ਜਾਵੇ ਸਿਕਿਉਰਿਟੀ ਦੀ ਹਰ ਇੱਕ ਜਿਹੜਾ ਇਨਸਾਨ ਹੁੰਦਾਗਾ ਉਹਨਾਂ ਨੂੰ ਇਹ ਹੁੰਦਾ ਕਿ ਮਾਰਕੀਟ ਦੇ ਵਿੱਚ ਜਿਹੜੀ ਸਾਡੀ ਗੱਡੀ ਖੜੀ ਹੈਗੀ ਸਾਡੀ ਐਕਟਿਵਾ ਖੜੀ ਹੈਗੀ ਉਹ ਚੋਰੀ ਨਾ ਹੋ ਜੇ ਤਾਂ ਉਹਦੇ ਵਿੱਚ ਕੀ ਸਿਕਿਉਰਿਟੀ ਸਿਸਟਮ ਹੈ ਜੇਵੇਂ ਤੁਸੀਂ ਕਿਹਾ ਕਿ ਰਿਮੋਟ ਦੇ ਨਾਲ ਤਾਂ ਜੇਕਰ ਆਪਾਂ ਐਕਟੀਵੇਟ ਕਰਨਾ ਭੁੱਲ ਜਾਨੇ ਤਾਂ ਕੀ ਕਰ ਸਕਦੇ ਆ ਮੈਂ ਦੇਖੋ ਤੁਹਾਡੀ ਗੱਡੀ ਦੀ ਬਹੁਤ ਪਹਿਲਾਂ ਗੱਡੀਆਂ ਦੇ ਵਿੱਚ ਪ੍ਰੋਬਲਮ ਆਉਂਦੀ ਸੀ ਚੋਰੀ ਵਗੈਰਾ ਆਉਂਦੀ ਸੀ ਬਟ ਇਹਦੇ ਵਿੱਚ ਇਦਾਂ ਦਾ ਕੁਝ ਨਹੀਂ ਹੈ ਇਹਦੇ ਵਿੱਚ ਤੁਹਾਨੂੰ ਐਂਟੀ-ਥੈਫਟ ਸਿਸਟਮ ਫॉर ਸਿਕਿਉਰਿਟੀ ਦਿੱਤਾ ਹੋਇਆ ਹੈ ਜਿੱਦਾਂ ਜੀ ਆਪਾਂ ਗੱਲ ਕਰਦੇ ਆ ਗੱਡੀ ਨੂੰ ਤੁਸੀਂ ਲੋਕ ਲਗਾ ਦਿੰਨੇ ਹੋ ਔਰ ਇਹਨੂੰ ਡੀਐਕਟੀਵੇਟ ਕਰਨਾ ਭੁੱਲ ਜਾਂਦੇ ਹੋ ਅਗਰ ਤੁਸੀਂ ਇਹ ਤੋਂ 100 ਮੀਟਰ ਦੇ ਵਿੱਚ ਬਾਹਰ ਆਊਟ ਹੋ ਜਾਂਦੇ ਹੋ ਤਾਂ ਤੁਹਾਡੀ ਗੱਡੀ ਆਟੋਮੈਟਿਕ ਲੋਕ ਹੋ ਜਾਏਗੀ ਜਿਸ ਦੇ ਨਾਲ ਆਪਣੀ ਗੱਡੀ ਸੇਫ ਹੈ ਸਰ ਜਿਸ ਤਰ੍ਹਾਂ ਇਸ ਦੇ ਜਿਹੜੇ ਫੀਚਰਸ ਨੇ ਉਹ ਬੜੇ ਹੀ ਅਟਰੈਕਟਿਵ ਨੇ ਤੇ ਜੇਕਰ ਕਸਟਮਰਸ ਨੇ ਇਸ ਨੂੰ ਪਰਚੇਸ ਕਰਨਾ ਤਾਂ ਉਹ ਕਿਸ ਤਰ੍ਹਾਂ ਕਰ ਸਕਦੇ ਨੇ ਮੈਮ ਦੇਖੋ ਅਗਰ ਕਸਟਮਰ ਨੇ ਪਰਚੇਸ ਕਰਨਾ ਹੈ ਉਸ ਤੁਸੀਂ ਆਨਲਾਈਨ ਸਾਡਾ ਣੈਟ ਤੇ ਹੈਗਾ ਆ ਔਰ ਨਾਮ ਵਗੈਰਾ ਐਡਰੈਸ ਜੋ ਵੀ ਹੈ ਆਨਲਾਈਨ ਤੁਹਾਨੂੰ ਡਿਟੇਲ ਮਿਲ ਜੀਏ ਜੀ ਅਕਾਊਂਟ ਸੇ ਟ੍ਰਾਂਸਫਰ ਵੀ ਕਰ ਸਕਦੇ ਈਜ਼ਲੀ ਠੀਕ ਹੈ ਅਗਰ ਵਿਜ਼ਿਟ ਕਰਨਾ ਹੈ ਸਾਡਾ ਸ਼ੋਰੂਮ ਹੈ ਜੇ ਕ੍ਰਿਸ਼ਨ ਆਟੋਮੋਬਾਈਲ ਬਸਤੀ ਯੋਧੇਵਾਲ ਚੌਕ ਅਨੰਦਪੁਰ ਮਹੱਲਾ ਲੁਧਿਆਣਾ